ਇਹ ਪਾਵਨ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ, ਜਿਸ ਧਰਤੀ ਤੇ ਐਂਟਰ ਹੁੰਦਿਆਂ ਸਿੱਖ ਦੀਆਂ ਅੱਖਾਂ ਨਮ ਹੋ ਜਾਂਦੀਆਂ, ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿ ਜਾਂਦੇ ਤਸਵੀਰ ਬਦਲਦੀ ਕੌਮਾਂ ਦੀ। ਇਸ ਧਰਤੀ ਤੇ ਦਸਵੇਂ ਪਾਤਸ਼ਾਹ ਦੇ ਛੋਟੇ ਫਰਜ਼ੰਦ, ਦੁਨੀਆ ਦੇ ਵਿੱਚ ਸਭ ਤੋਂ ਛੋਟੀ ਉਮਰ ਦੇ ਸਭ ਤੋਂ ਵੱਡੇ ਬਾਬੇ, ਦਸਵੇਂ ਪਾਤਸ਼ਾਹ ਦਾ ਸਰਸਾ ਦੇ ਕੰਢੇ ਤੋਂ ਪਰਿਵਾਰ ਵਿਛੋੜਾ ਹੁੰਦਾ ਹੈ। ਕਿਤੇ ਦਸਵੇਂ ਪਾਤਸ਼ਾਹ ਉਸ ਪਰਿਵਾਰ ਵਿਛੋੜੇ ਤੋਂ ਬਾਅਦ ਤਿੰਨ ਪਾਸੇ ਪਾਤਸ਼ਾਹ ਦਾ ਪਰਿਵਾਰ ਖੇਰੂ ਖੇਰੂ ਹੁੰਦਾ ਹੈ। ਕੋਤਵਾਲੀ ਸਾਹਿਬ ਤੋਂ ਸਾਹਿਬਜ਼ਾਦਿਆਂ ਨੂੰ ਜਦੋਂ ਫਤਿਹਗੜ੍ਹ ਸਾਹਿਬ ਤੱਕ ਲਿਆਂਦਾ ਗਿਆ, ਬਹੁਤਾ ਵਧੀਆ ਸਲੀਕਾ ਨਾ ਵਰਤਿਆ ਗਿਆ। ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਦਸਵੇਂ ਪਾਤਸ਼ਾਹ ਦੇ ਛੋਟੇ ਫਰਜ਼ੰਦ, ਜਿਨ੍ਹਾਂ ਦੀ ਉਮਰ 7 ਤੇ 9 ਸਾਲ ਆਉਂਦੀ ਹੈ, ਉਹਨਾਂ ਨੂੰ ਇੱਕ ਬੋਹੜ ਦੇ ਨਾਲ ਵੀ ਬੰਨ੍ਹਿਆ ਜਾਂਦਾ ਹੈ। ਹੱਥ ਪਿੱਛੇ ਬੰਨ੍ਹ ਕੇ ਅੱਖਾਂ ਵਿੱਚ ਗਲੇਲੇ ਵੀ ਮਾਰੇ ਜਾਂਦੇ ਆ। ਤੇ ਪਰ ਗੁਰੂ ਦੇ ਫਰਜ਼ੰਦਾਂ ਨੇ ਉੱਥੇ ਈਨ ਨਹੀਂ ਮੰਨੀ, ਹਾਰ ਨਹੀਂ ਮੰਨੀ, ਆਪਣਾ ਧਰਮ ਨਹੀਂ ਛੱਡਿਆ। ਤੇ ਗੁਰੂ ਦੇ ਫਰਜ਼ੰਦਾਂ ਨੂੰ ਦੀਵਾਰਾਂ ਦੇ ਵਿੱਚ ਚਿਣਿਆ ਜਾਂਦਾ ਹੈ। ਜਦੋਂ ਦੀਵਾਰਾਂ ਵਿੱਚ ਚਿਣਦੇ ਜਾਂਦੇ ਨੇ ਤਾਂ ਬਾਬਾ ਫਤਿਹ ਸਿੰਘ ਜੀ ਕੱਦ ਵਿੱਚ ਵੀ ਛੋਟੇ ਨੇ, ਉਮਰ ਵਿੱਚ ਵੀ ਛੋਟੇ ਨੇ। ਦੀਵਾਰ ਪਹਿਲਾਂ ਉਹਨਾਂ ਨੂੰ ਕਵਰ ਕਰ ਰਹੀ ਹੈ। ਜਲਾਦ ਇੱਟ ਭੰਨ ਕੇ ਲਾਉਣ ਲੱਗਦਾ ਹੈ ਤੇ ਧੰਨ ਬਾਬਾ ਫਤਿਹ ਸਿੰਘ ਜੀ ਆਖਦੇ ਨੇ, ਕਹਿੰਦੇ ਜਲਾਦਾ, ਉਹ ਵੀਰਾ ਇੱਟ ਕਿਉਂ ਭੰਨ ਰਹੇ ਹੈ? ਕਹਿੰਦਾ ਮੇਰੀ ਕੰਧ ਕਿਸੇ ਗੁਣੀਆਂ 'ਚ ਨਹੀਂ ਜਾਂਦੀ। ਕਹਿੰਦਾ ਵੀਰਾ, ਜਿਹੜੀ ਤੇਰੇ ਹੱਥ ਵਿੱਚ ਟੇਸੀ ਫੜੀ ਹੈ, ਕਾਂਡੀ ਫੜੀ ਹੈ, ਕਦੋਂ ਕਿਹੜੇ ਕੀ ਕੰਮ ਆਏਗੀ? ਇਹ ਸਿੱਖੀ ਦਾ ਮੁਨਾਰਾ ਬਣ ਰਿਹਾ ਹੈ, ਇਹ ਸਿੱਖੀ ਦਾ ਮਹਿਲ ਬਣ ਰਿਹਾ ਹੈ, ਇੱਟ ਨਾ ਭੰਨੀ। ਆਪਣੀ ਟੇਸੀ ਦੇ ਨਾਲ, ਆਪਣੀ ਕਾਂਡੀ ਦੇ ਨਾਲ ਸਾਡੇ ਗੋਡਿਆਂ ਦੀਆਂ ਚੱਪਣੀਆਂ ਭੰਨਦੇ। ਪਾਤਸ਼ਾਹ ਦੇ ਫਰਜ਼ੰਦਾਂ ਨੂੰ, ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਇਸ ਪਵਿੱਤਰ ਧਰਤੀ ਤੇ ਨੀਹਾਂ ਵਿੱਚ ਚਿਣਿਆ ਜਾਂਦਾ। ਨਹੀਂ, ਇੱਦਾਂ ਨਹੀਂ ਸੀ ਚਿਣੀ ਗਈ ਜਿੱਦਾਂ ਆਪਾਂ ਐਂ ਕਹਿ ਲਓ ਵੀ ਇੱਕ 9 ਇੰਚ ਦੀ ਕੰਧ ਕਰਦੇ, ਇੱਦਾਂ ਨਹੀਂ ਸੀ। ਜਿਵੇਂ ਭੱਠੇ ਵਾਲੇ ਇੱਟਾਂ ਤਾਰਨ ਸਾਡੇ ਘਰ ਵਿੱਚ ਆਉਂਦੇ ਨੇ, ਚੱਠਾ ਲਾਉਂਦੇ ਨੇ ਇੱਟਾਂ ਦਾ ਠੋਕ ਠੋਕ ਕੇ, ਇੱਦਾਂ ਠੋਕ ਠੋਕ ਕੇ ਇੱਟਾਂ ਉਹ ਚਿਣੀਆਂ ਗਈਆਂ ਸਨ। ਜੋ ਇਤਿਹਾਸ ਬੋਲਦਾ, ਭੋਰਾ ਸਾਹਿਬ ਵਿੱਚ ਜਾਓ, ਉਸ ਦੀਵਾਰ ਦੇ ਵੱਲ ਨਜ਼ਰ ਮਾਰੋ, ਤੁਹਾਨੂੰ ਆਪੇ ਪਤਾ ਲੱਗ ਜਾਣਾ ਬਈ ਉਹ ਦੀਵਾਰ ਕਿੱਦਾਂ ਚਿਣੀ ਗਈ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਰਿਆਸਤ ਨਿਊਜ਼ ਚੈਨਲ ਤੇ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਕੰਦੋਲਿਆਂ ਵਾਲੀ ਦੀ, ਜਿਨ੍ਹਾਂ ਵੱਲੋਂ ਸ਼ਹੀਦਾਂ ਦੀ ਪਵਿੱਤਰ ਧਰਤੀ ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਗੁਰੂ ਕੇ ਲੰਗਰ ਲਗਾਏ ਗਏ ਨੇ। ਗਰਮ ਦੁੱਧ ਦੇ ਲੰਗਰ ਜਿਹੜੇ ਆਏ ਸਾਲ ਲਗਾਏ ਜਾਂਦੇ ਨੇ, ਇਸ ਵਾਰ ਵੀ ਲਗਾਏ ਗਏ ਨੇ। ਆਪਾਂ ਗੱਲ ਕਰਾਂਗੇ ਬਾਬਾ ਜੀ ਨਾਲ, ਬਾਬਾ ਜੀ ਦਾ ਇਸ ਲੰਗਰਾਂ ਬਾਰੇ ਕੀ ਕਹਿਣਾ ਹੈ, ਤੇ ਆਓ ਨਾਲੇ ਤੁਹਾਨੂੰ ਇੱਥੇ ਦੇ ਦਰਸ਼ਨ ਕਰਾਉਂਦੇ ਹਾਂ ਤੇ ਨਾਲੇ ਬਾਬਾ ਜੀ ਨਾਲ ਕਰਦੇ ਹਾਂ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ, ਜਿਸ ਧਰਤੀ ਦੇ ਐਂਟਰ ਹੁੰਦਿਆਂ ਸਿੱਖ ਦੀਆਂ ਅੱਖਾਂ ਨਮ ਹੋ ਜਾਂਦੀਆਂ, ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿ ਜਾਂਦੇ ਤਸਵੀਰ ਬਦਲਦੀ ਕੌਮਾਂ ਦੀ। ਇਸ ਧਰਤੀ ਤੇ ਦਸਵੇਂ ਪਾਤਸ਼ਾਹ ਦੇ ਛੋਟੇ ਫਰਜ਼ੰਦ, ਦੁਨੀਆ ਦੇ ਵਿੱਚ ਸਭ ਤੋਂ ਛੋਟੀ ਉਮਰ ਦੇ ਸਭ ਤੋਂ ਵੱਡੇ ਬਾਬੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਸਾਹਿਬ, ਧੰਨ ਧੰਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ। ਇਸ ਪਾਵਨ ਪਵਿੱਤਰ ਧਰਤੀ ਤੇ ਜੋ ਆਪਣੇ ਅਦੁੱਤੀ ਅਗੰਮੀ ਪਹਿਰਿਆਂ ਨੂੰ ਸਮਾਈ ਬੈਠੇ ਨੇ, ਇਸ ਧਰਤੀ ਨੂੰ ਨਮਸਕਾਰਾਂ ਹੁੰਦੀਆਂ ਨੇ। ਜੇ ਮੋਟਾ ਮੋਟਾ ਜਿਹਾ ਫਰੋਲ ਕੇ ਦੇਖੀਏ, ਕਦੇ ਕੁਝ ਸਮਾਂ ਹੋਏਗਾ ਦਸਵੇਂ ਪਾਤਸ਼ਾਹ ਦਾ ਸਰਸਾ ਦੇ ਕੰਢੇ ਤੋਂ ਪਰਿਵਾਰ ਵਿਛੋੜਾ ਹੁੰਦਾ ਹੈ। ਕਿਤੇ ਦਸਵੇਂ ਪਾਤਸ਼ਾਹ ਉਸ ਪਰਿਵਾਰ ਵਿਛੋੜੇ ਤੋਂ ਬਾਅਦ ਤਿੰਨ ਪਾਸੇ ਪਾਤਸ਼ਾਹ ਦਾ ਪਰਿਵਾਰ ਖੇਰੂ ਖੇਰੂ ਹੁੰਦਾ ਹੈ। ਕੋਤਵਾਲੀ ਸਾਹਿਬ ਤੋਂ ਸਾਹਿਬਜ਼ਾਦਿਆਂ ਨੂੰ ਜਦੋਂ ਫਤਿਹਗੜ੍ਹ ਸਾਹਿਬ ਤੱਕ ਲਿਆਂਦਾ ਗਿਆ, ਬਹੁਤਾ ਵਧੀਆ ਸਲੀਕਾ ਨਾ ਵਰਤਿਆ ਗਿਆ। ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਸਾਹਿਬਜ਼ਾਦਿਆਂ ਨੂੰ ਅਨੇਕਾਂ ਤਰ੍ਹਾਂ ਦੇ ਲਾਲਚ ਵੀ ਦਿੱਤੇ ਗਏ, ਡਰਾਵੇ ਵੀ ਦਿੱਤੇ ਗਏ ਤੇ ਫਿਰ ਉਹਨਾਂ ਨੂੰ ਤਸੀਹੇ ਵੀ ਦਿੱਤੇ ਗਏ। ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਦਸਵੇਂ ਪਾਤਸ਼ਾਹ ਦੇ ਛੋਟੇ ਫਰਜ਼ੰਦ, ਜਿਨ੍ਹਾਂ ਦੀ ਉਮਰ 7 ਤੇ 9 ਸਾਲ ਆਉਂਦੀ ਹੈ, ਉਹਨਾਂ ਨੂੰ ਇੱਕ ਬੋਹੜ ਦੇ ਨਾਲ ਵੀ ਬੰਨ੍ਹਿਆ ਜਾਂਦਾ ਹੈ। ਹੱਥ ਪਿੱਛੇ ਬੰਨ੍ਹ ਕੇ ਅੱਖਾਂ ਵਿੱਚ ਗੁਲੇਲੇ ਵੀ ਮਾਰੇ ਜਾਂਦੇ ਆ। ਤੇ ਪਰ ਗੁਰੂ ਦੇ ਫਰਜ਼ੰਦਾਂ ਨੇ ਉੱਥੇ ਈਨ ਨਹੀਂ ਮੰਨੀ, ਹਾਰ ਨਹੀਂ ਮੰਨੀ, ਆਪਣਾ ਧਰਮ ਨਹੀਂ ਛੱਡਿਆ। ਤੇ ਗੁਰੂ ਦੇ ਫਰਜ਼ੰਦਾਂ ਨੂੰ ਦੀਵਾਰਾਂ ਦੇ ਵਿੱਚ ਚਿਣਿਆ ਜਾਂਦਾ ਹੈ। ਜਦੋਂ ਦੀਵਾਰਾਂ ਵਿੱਚ ਚਿਣਦੇ ਜਾਂਦੇ ਨੇ ਤਾਂ ਬਾਬਾ ਫਤਿਹ ਸਿੰਘ ਜੀ ਕੱਦ ਵਿੱਚ ਵੀ ਛੋਟੇ ਨੇ, ਉਮਰ ਵਿੱਚ ਵੀ ਛੋਟੇ ਨੇ। ਦੀਵਾਰ ਪਹਿਲਾਂ ਉਹਨਾਂ ਨੂੰ ਕਵਰ ਕਰ ਰਹੀ ਹੈ। ਜਲਾਦ ਇੱਟ ਭੰਨ ਕੇ ਲਾਉਣ ਲੱਗਦਾ ਹੈ ਤੇ ਧੰਨ ਬਾਬਾ ਫਤਿਹ ਸਿੰਘ ਜੀ ਆਖਦੇ ਨੇ, ਕਹਿੰਦੇ ਜਲਾਦਾ, ਉਹ ਵੀਰਾ, ਇੱਟ ਕਿਉਂ ਭੰਨ ਰਿਹਾ ਹੈ? ਕਹਿੰਦਾ ਮੇਰੀ ਕੰਧ ਕਿਸੇ ਗੁਣੀਆਂ 'ਚ ਨਹੀਂ ਜਾਂਦੀ।
ਕਹਿੰਦਾ, ਵੀਰਾ, ਜਿਹੜੀ ਤੇਰੇ ਹੱਥ ਵਿੱਚ ਟੇਸੀ ਫੜੀ ਹੈ, ਕਾਂਡੀ ਫੜੀ ਹੈ, ਕਦੋਂ ਕਿਹੜੇ ਕੀ ਕੰਮ ਆਏਗੀ? ਇਹ ਸਿੱਖੀ ਦਾ ਮੁਨਾਰਾ ਬਣ ਰਿਹਾ ਹੈ, ਇਹ ਸਿੱਖੀ ਦਾ ਮਹਿਲ ਬਣ ਰਿਹਾ ਹੈ, ਇੱਟ ਨਾ ਭੰਨੀ। ਆਪਣੀ ਟੇਸੀ ਦੇ ਨਾਲ, ਆਪਣੀ ਕਾਂਡੀ ਦੇ ਨਾਲ ਸਾਡੇ ਗੋਡਿਆਂ ਦੀਆਂ ਚੱਪਣੀਆਂ ਭੰਨਦੇ, ਗੋਡਿਆਂ ਦੀਆਂ ਚੱਪਣੀਆਂ ਵੀ ਭੰਨੀਆਂ ਜਾਂਦੀਆਂ। ਪਾਤਸ਼ਾਹ ਦੇ ਫਰਜ਼ੰਦਾਂ ਨੂੰ, ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਇਸ ਪਵਿੱਤਰ ਧਰਤੀ ਤੇ ਨੀਹਾਂ ਵਿੱਚ ਚਿਣਿਆ ਜਾਂਦਾ। ਨਹੀਂ, ਇੱਦਾਂ ਨਹੀਂ ਸੀ ਚਿਣੀ ਗਈ ਜਿੱਦਾਂ ਆਪਾਂ ਐਂ ਕਹਿ ਲਓ ਵੀ ਇੱਕ 9 ਇੰਚ ਦੀ ਕੰਧ ਕਰਦੇ, ਇੱਦਾਂ ਨਹੀਂ ਸੀ। ਜਿਵੇਂ ਭੱਠੇ ਵਾਲੇ ਇੱਟਾਂ ਤਾਰਨ ਸਾਡੇ ਘਰ ਵਿੱਚ ਆਉਂਦੇ ਨੇ, ਚੱਠਾ ਲਾਉਂਦੇ ਨੇ ਇੱਟਾਂ ਦਾ ਠੋਕ ਠੋਕ ਕੇ, ਇੱਦਾਂ ਠੋਕ ਠੋਕ ਕੇ ਇੱਟਾਂ ਉਹ ਚਿਣੀਆਂ ਗਈਆਂ ਸਨ। ਉਹਨਾਂ ਦਾ ਜੋ ਇਤਿਹਾਸ ਬੋਲਦਾ, ਭੋਰਾ ਸਾਹਿਬ ਵਿੱਚ ਜਾਓ, ਉਸ ਦੀਵਾਰ ਦੇ ਵੱਲ ਨਜ਼ਰ ਮਾਰੋ, ਤੁਹਾਨੂੰ ਆਪੇ ਪਤਾ ਲੱਗ ਜਾਣਾ ਬਈ ਉਹ ਦੀਵਾਰ ਕਿੱਦਾਂ ਚਿਣੀ ਗਈ ਸੀ। ਤੇ ਜਦੋਂ ਦੀਵਾਰ ਦੇ ਵਿੱਚ ਲਾਸਟ ਇੱਟ ਫਸਾ ਕੇ ਜਲਾਦ ਬੋਲਦਾ ਹੈ, ਬਾਦਸ਼ਾਹ ਮੇਰਾ ਕੰਮ ਪੂਰਾ ਹੋ ਗਿਆ ਹੈ, ਤਾਂ ਉਸ ਦੀਵਾਰ ਦੇ ਵਿੱਚੋਂ ਉਹਨਾਂ ਛੋਟੇ ਬਾਬਿਆਂ ਦੇ ਜਕਾਰੇ ਛੱਡਣ ਦੀ ਆਵਾਜ਼ ਆਉਂਦੀ ਹੈ, ਜਕਾਰੇ ਛੱਡਣ ਦੀ। ਤੇ ਇਸ ਧਰਤੀ ਦੇ ਉੱਤੇ ਪਾਤਸ਼ਾਹ ਦੇ ਜਿਹੜੇ ਲਾਲ ਨੇ ਉਹ ਜਕਾਰੇ ਛੱਡਦੇ ਗਏ। ਤੇ ਜਦੋਂ ਕਹਿੰਦੇ ਫਿਰ ਕੁਦਰਤੀ ਇਹ ਦੀਵਾਰ ਫਟਦੀ ਹੈ, ਜਦੋਂ ਸਾਹਿਬਜ਼ਾਦਿਆਂ ਦੇ ਸਰੀਰ ਬੇਹੋਸ਼ੀ ਦੇ ਵਿੱਚ ਇਸ ਧਰਤੀ ਤੇ ਪਏ, ਸੂਬਾ ਲੰਘਿਆ ਜਾਂਦਾ ਹੈ, ਪੁੱਛਦਾ ਹੈ, ਕਹਿੰਦਾ ਦੇਖੋ, ਦੇਖਣ ਵਾਲਾ ਦੇਖਦਾ, ਕਹਿੰਦਾ ਜੀ ਜਿੰਦਾ ਨੇ, ਕਹਿੰਦਾ ਸਿਰ ਕਲਮ ਕਰ ਦਿਓ। ਸਾਹਿਬਜ਼ਾਦਿਆਂ ਨੇ ਆਪਣੇ ਆਪ ਨੂੰ ਕੁਰਬਾਨ ਕਰਤਾ, ਆਪਣੇ ਸਰੀਰ ਤੇ ਕਸ਼ਟ ਝੱਲੇ, ਤਸੀਹੇ ਝੱਲੇ, ਕਿਸੇ ਦਾ ਡਰਾਵਾ ਨਹੀਂ ਝੱਲਿਆ, ਕਿਸੇ ਦਾ ਲਾਲਚ ਨਹੀਂ ਕਬੂਲ ਕੀਤਾ, ਆਪਣੇ ਆਪ ਨੂੰ ਕੁਰਬਾਨ ਕਰ ਗਏ। ਤੇ ਇੱਕ ਆਪਾਂ ਪੜ੍ਹਦੇ ਆਉਂਦੇ ਹਾਂ, ਮਾਤਾ ਜੀ ਤੇਰੇ ਲਾਲ ਧਰਮ ਕਮਾ ਕੇ ਜਿੰਦਾਂ ਲਾ ਗਏ। ਉਹਨਾਂ ਦੀ ਜ਼ਾਤ ਦੇ ਵਿੱਚ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲੱਖਾਂ ਨਹੀਂ ਕਰੋੜਾਂ ਲੋਕ ਸਿਰ ਝੁਕਾਉਣ ਵਾਸਤੇ ਆਉਂਦੇ ਨੇ। ਪਰ ਮੈਂ ਇੱਕ ਬੇਨਤੀ ਕਰਦਾ ਹੁੰਦਾ ਕਿ ਗੁਰਮੁਖੋ, ਇਹ ਸਾਡੇ ਯੋਧੇ ਆ, ਇਹ ਬੱਚੇ, ਇਹਨਾਂ ਕਾ ਛੋਟੇ ਬੱਚੇ, ਬੱਚੇ ਨਹੀਂ, ਐਡੇ ਕੰਮ 100-100 ਸਾਲ ਦੇ ਬਜ਼ੁਰਗਾਂ ਤੋਂ ਨਹੀਂ ਹੋ ਸਕਦੇ ਸੀ ਜਿਹੜੇ 7 ਤੇ 9 ਸਾਲ ਦੇ ਸਾਡੇ ਬਾਬੇ ਕੰਮ ਕਰ ਗਏ। ਇਹਨਾਂ ਨੂੰ ਪਿਆਰ ਦੇ ਨਾਲ, ਇਹਨਾਂ ਨੂੰ ਸਤਿਕਾਰ ਦੇ ਨਾਲ, ਇਹਨਾਂ ਨੂੰ ਸਿਰ ਝੁਕਾ ਕੇ ਕੁੱਲ ਵਰਲਡ ਬੋਲਦਾ ਹੈ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਤੇ ਇਹਨਾਂ ਨੂੰ ਨਾਲ ਹੀ ਠੰਡਾ ਬੁਰਜ ਸਾਹਿਬ ਗੁਰਦੁਆਰਾ ਸਾਹਿਬ ਹੈ, ਜਿੱਥੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਸੀ। ਉਹਨਾਂ ਨੂੰ ਸੇਵਾ ਦੇਣ ਵਾਸਤੇ ਅਮਰ ਸ਼ਹੀਦ ਬਾਬੇ ਮੋਤੀ ਰਾਮ ਮਹਿਰਾ ਜੀਆਂ ਨੇ ਦੁੱਧ ਪਿਲਾਉਣ ਦੀ ਸੇਵਾ ਕੀਤੀ। ਪਰ ਅੱਜ ਦੁੱਧ ਦੇ ਲੰਗਰ ਫਤਿਹਗੜ੍ਹ ਸਾਹਿਬ ਹਜ਼ਾਰਾਂ ਹੀ ਲੰਗਰ ਲੱਗਦੇ ਆ, ਪਰ ਉਸ ਦੁੱਧ ਦਾ ਮੁੱਲ ਪੁੱਛਿਆ ਜਾਵੇ ਜਿਹੜਾ ਮੁੱਲ ਬਾਬੇ ਮੋਤੀ ਰਾਮ ਮਹਿਰਾ ਜੀਆਂ ਨੂੰ ਦੇਣਾ ਪਿਆ, ਕਿ ਉਸ ਦੁੱਧ ਦਾ ਮੁੱਲ ਕੀ ਸੀਗਾ। ਬਾਬੇ ਮੋਤੀ ਰਾਮ ਮਹਿਰਾ ਜੀਆਂ ਦਾ ਪੂਰਾ ਪਰਿਵਾਰ, ਉਹਨਾਂ ਦੀ ਬੁੱਢੜੀ ਮਾਂ, ਉਹਨਾਂ ਦੀ ਘਰਵਾਲੀ, ਦੁੱਧ ਚੁੰਗਦੇ ਬੱਚੇ ਮੋਤੀ ਰਾਮ ਮਹਿਰਾ ਜੀਆਂ ਦੇ ਸਮੇਤ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਵੇਲਣੇ ਵਿੱਚੋਂ ਪੀੜਿਆ ਗਿਆ, ਉਹਨਾਂ ਨੂੰ ਕੋਹਲੂ ਵਿੱਚ ਪੀੜਿਆ ਗਿਆ। ਇਹ ਸਿੱਖ ਇਤਿਹਾਸ ਬੋਲਦਾ ਹੈ। ਕੋਈ ਕੌਮਾਂ ਆਖਦੀਆਂ ਨੇ ਅਸੀਂ ਰਾਜਿਆਂ ਦੇ ਬਹੁਤੇ ਪੂਰ ਝੱਲੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਕਿਹੜੀ ਕੌਮ ਨੇ ਬਹੁਤੇ ਮਨਸੂਰ ਜੰਮੇ। ਕੌਮਾਂ ਉਹੀਓ ਜੱਗ ਵਿੱਚ ਜਿਉਂਦੀਆਂ ਨੇ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ। ਅੰਤ ਪੈਂਦੇ ਨੇ ਮੁੱਲ ਕੁਰਬਾਨੀਆਂ ਦੇ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ੍ਹ ਪੈ ਜੇ। ਕਿਆ ਦਸਮੇਸ਼ ਪਿਤਾ ਤੇਰੀ ਬਾਤ ਕਹੂੰ, ਜੋ ਤੁਮਨੇ ਪਰ ਉਪਕਾਰ ਕੀਏ। ਇੱਕ ਖਾਲਸ ਖਾਲਸਾ ਪੰਥ ਸਜਾ ਕੇ ਜਾਤੋਂ ਕੇ ਭੇਦ ਨਿਕਾਲ ਦੀਏ। ਗੁਰੂ ਤੇਗ ਬਹਾਦਰ ਕੇ ਬੇਟੇ ਤੇਗ ਪਕੜ, ਦੁਖੀਓਂ ਕੇ ਕਾਟ ਜੰਜਾਲ ਦੀਏ। ਉਸ ਮੁਲਕ ਵਤਨ ਕੀ ਖਿਦਮਤ ਮੇਂ ਕਹੀਂ ਬਾਪ ਦੀਆ ਤੇ ਕਹੀਂ ਲਾਲ ਦੀਏ। ਇੱਕ ਛੋਟੀ ਜਿਹੀ ਬੇਨਤੀ ਕਰਾਂਗਾ, ਜੇ ਇਸ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾ ਹੁੰਦੀ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਹ ਘੱਲੂਘਾਰਾ ਨਾ ਹੁੰਦਾ, ਤਾਂ ਕਦੇ ਵੀ ਇਤਿਹਾਸ ਪੜ੍ਹ ਕੇ ਦੇਖ ਲਿਓ, ਸ਼ਾਇਦ ਇੰਡੀਆ ਦੇ ਨਕਸ਼ੇ ਦੇ ਉੱਤੇ punjab ਨਾਮ ਦੀ ਕੋਈ ਚੀਜ਼ ਨਾ ਹੁੰਦੀ। ਇਹ ਸਭ ਜਿਹੜਾ ਸਿਹਰਾ ਹੈ punjab ਨੂੰ punjab ਹੋਣ ਦਾ, ਇਹ ਬਾਬੇ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀਆਂ ਦੇ ਸਿਰ ਤੇ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।